ਕਰ ਰੋਵੇ। ਸਹਿਣਾ ਮੁਸ਼ਕਿਲ ਬੜਾ ਵਿਛੋੜਾ, ਭਾਵੇਂ ਏਕ ਘੜੀ ਕਾ ਹੋਵੇ।
ਦੱਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਬਾਜਾਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਕਲਗੀਆਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਬਾਜਾਂ ਵਾਲੇ ਪ੍ਰੀਤਮ।
ਮਾਰ ਜੇ ਮਾਰ ਵਾਲਾ ਤੇ ਮੰਗ ਮੈਂ ਜਿਹੇ ਨਹੀਂ ਪਾਏ।
ਲਓ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੰਗਰ ਸਾਹਿਬ ਅਹ ਲੰਗਰ ਸਾਹਿਬ ਚੱਲਦਾ ਨਾ, ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲੇ ਵਾਸਤੇ ਲਾਇਆ ਗੁਰੂ ਅੰਗਦ ਸਾਹਿਬ ਅੰਗਦ ਦੇਵ ਦੇ ਸਥਾਨ ਤੇ ਸਰਾਏ ਨਾਗਾ। ਹੁੰਮ ਹੁਮਾ ਕੇ ਚੜ੍ਹਦੀ ਕਲਾ ਨਾਲ ਟਰਾਲੀਆਂ ਟਰੂਲੀਆਂ ਬਹੁਤ ਉੱਥੋਂ ਲੰਘਦੀਆਂ। ਅੱਗੇ ਤੋਂ ਪਿਛਲੇ ਸਾਲ ਵੀ ਲਾਇਆ ਸੀ, ਇਸ ਸਾਲ ਵੀ ਲਾਇਆ ਹੈ। ਨੇੜੇ ਨੇੜੇ ਪਿੰਡਾਂ ਦੇ ਬਾਜਾ ਮਰਾੜ, ਬਲੂਵਾਲਾ, ਸਰਾਏ ਨਾਗਾ, ਵੱਟੂ, ਬੁੱਢੀ ਮਾਰ, ਚੱਕ ਬਾਜਾ, ਤਖਤ ਬਲਾਣਾ, ਖਾਰਾ, ਬਿੜਿੰਗ, ਸਰਾਏ ਨਾਗਾ, ਹਰੀਕੇ ਸਾਰੀ ਸੰਗਤ ਨੇ ਰਲ ਕੇ ਲਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Sukhwinder Singh Brar, ਇਸ ਟਾਈਮ ਮੈਂ ਮੌਜੂਦ ਹਾਂ ਸਰਾਏ ਨਾਗਾ ਪਿੰਡ ਦੇ ਵਿੱਚ, ਪਾਤਸ਼ਾਹੀ ਦੂਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਵਿਖੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰੂ ਘਰ ਦੇ, ਤੇ ਸੰਗਤ ਜੋ ਸਾਡੇ ਨਾਲ ਸਾਨੂੰ ਦੇਖ ਰਹੇ ਨੇ। ਪਾਤਸ਼ਾਹੀ ਦੂਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਤੇ ਖੜੇ ਆ ਇਸ ਟਾਈਮ ਜੀ ਅਸੀਂ। ਜੋ ਇਹ ਪਿੱਛੇ ਗੇਟ ਬਣਿਆ ਹੋਇਆ, ਇਹ ਮੇਨ ਐਂਟਰੀ ਹੈ ਜੀ ਗੁਰੂ ਘਰ ਦੀ। ਤੁਸੀਂ ਦੇਖ ਰਹੇ ਹੋ ਸੰਗਤ ਜੀ, ਇਹ ਬਿਲਕੁਲ ਨਨਕਾਣਾ ਸਾਹਿਬ ਦੀ ਕਾਪੀ ਬਣਿਆ ਹੋਇਆ ਜੀ। ਜੋ ਮੇਨ ਐਂਟਰੀ ਹੈ, ਇਹ ਨਨਕਾਣਾ ਸਾਹਿਬ ਦੀ ਤਰ੍ਹਾਂ ਬਿਲਕੁਲ ਇਹ ਗੇਟ ਬਣਿਆ ਹੋਇਆ ਹੈ। ਤੇ ਤੁਹਾਨੂੰ ਅੰਦਰ ਲੈ ਕੇ ਜਾਂਦੇ ਆ ਗੁਰੂ ਘਰ ਦੇ ਵਿੱਚ ਤੇ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਾਉਂਦੇ ਆ।
ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹੀ ਦੂਜੀ। ਸਾਧ ਸੰਗਤ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਆ ਜੀ। ਇਹ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹੀ ਦੂਜੀ ਜੀ। ਇਸ ਟਾਈਮ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਵਿੱਚ ਆ ਜੀ। ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰੂ ਘਰ ਦੇ। ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਜਾ ਰਹੇ ਆ ਤੁਹਾਨੂੰ। ਇਸ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ ਸੀ ਜੀ। ਇੱਥੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਵੱਡੇ ਹੋਏ ਨੇ ਤੇ ਗੁਰਗੱਦੀ ਸੰਭਾਲੀ ਸੀ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਗੁਰੂ ਮਹਾਰਾਜ ਜੀ ਇੱਥੇ ਆਪਣੀ ਭਗਤੀ ਕੀਤੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ। ਇਹ ਜਨਮ ਸਥਾਨ ਆ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ। ਸਤਿਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਪਰਮਾਤਮਾ ਸੱਚੇ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ। ਮਿਹਰ ਕਰੀ ਦਾਤਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ ਸੰਗਤ ਜੀ। ਗੁਰੂ ਮਹਾਰਾਜ ਬਿਰਾਜਮਾਨ ਨੇ ਇਸ ਜਗ੍ਹਾ ਦੇ ਉੱਪਰ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਇਹ ਸਰੋਵਰ ਸਾਹਿਬ ਆ ਜੀ, ਜੋ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਤੇ ਬਣਿਆ ਹੋਇਆ, ਤੇ ਇੱਥੇ ਸੰਗਤ ਇਸ਼ਨਾਨ ਕਰਨ ਆਉਂਦੀ ਹੈ ਜੀ। ਇੱਥੇ ਭਾਰੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਤੇ ਪੁੰਨਿਆ ਬਹੁਤ ਭਾਰੀ ਲੱਗਦੀ ਹੈ ਇੱਥੇ। ਪੁੰਨਿਆ ਤੇ ਕਾਫੀ ਵੱਡਾ ਇਕੱਠ ਹੁੰਦਾ ਸੰਗਤ ਜੀ ਦਾ। ਇਸ ਟਾਈਮ ਆਪਾਂ ਲੰਗਰ ਹਾਲ ਦੇ ਵਿੱਚ ਹਾਂ ਜੀ, ਜਿੱਥੇ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਇਸ ਜਗ੍ਹਾ ਦੇ ਵਿੱਚ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਜੀ। ਇਹ ਲੰਗਰ ਹਾਲ ਬਣਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sukhwinder Brar ਜੀ। ਇਸ ਟਾਈਮ ਮੈਂ ਪਿੰਡ ਸਰਾਏ ਨਾਗਾ ਵਿਖੇ ਪਾਤਸ਼ਾਹੀ ਦੂਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਤੇ ਖੜਾ ਜੀ, ਤੇ ਬਾਬਾ ਜੀ ਤੁਹਾਨੂੰ ਇਸ ਗੁਰੂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਦੇਣਗੇ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸੰਗਤੋ ਆਪ ਦਰਸ਼ਨ ਕਰ ਰਹੇ ਹੋ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜਨਮ ਸਰਾਏ ਨਾਗਾ ਦੀ ਧਰਤੀ ਤੇ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਭਾਈ ਇਸ ਸਥਾਨ ਤੇ ਹੋਇਆ ਸੀ। ਗਿਆਰਾਂ ਸਾਲ ਦੀ ਉਮਰ ਤੱਕ ਮਹਾਰਾਜ ਇਸ ਸਥਾਨ ਤੇ ਰਹੇ ਹਨ। ਉਹਨਾਂ ਦਾ ਪਰਿਵਾਰ, ਜੋ ਉਹਨਾਂ ਦੇ ਪਿਤਾ ਜੀ ਸਨ, ਉਹ ਗੁਜਰਾਤ ਦੇ ਰਹਿਣ ਵਾਲੇ ਸਨ, ਪਿੰਡ ਮੰਗੂਵਾਲ।
ਉੱਥੋਂ ਉਹ ਆਪਣੇ ਵਪਾਰ ਲਈ, ਨੌਕਰੀ ਲਈ ਇਸ ਸਥਾਨ ਤੇ ਆਏ ਸਨ। ਜਦੋਂ ਇਹ ਸਥਾਨ ਤੇ ਆਏ ਤਾਂ ਇੱਥੋਂ ਦਾ ਜੋ ਚੌਧਰੀ ਸੀ ਤਖਤਮਲ, ਉਹਦੇ ਸਥਾਨ ਤੇ ਉਹਨਾਂ ਦੇ ਨੌਕਰੀ ਕੀਤੀ ਸੀ ਇਹਨਾਂ ਨੇ। ਉਹਨਾਂ ਦੀ ਜੋ ਮੁਨਸ਼ੀ ਦੀ ਨੌਕਰੀ ਉਹ ਕਰਦੇ ਹੁੰਦੇ ਸਨ ਤੇ ਜਦੋਂ ਇਸ ਨੌਕਰੀ ਦੇ ਬਾਬਤ ਉਹਨਾਂ ਨੇ ਫਿਰ ਇੱਥੇ ਆਪਣਾ ਸਥਾਨ ਲਿਆ ਤੇ ਆਪਣਾ ਘਰ ਬਣਾਉਣਾ ਬਣਾਉਣਾ ਸ਼ੁਰੂ ਕੀਤਾ। ਇਸ ਸਥਾਨ ਤੇ ਗੁਰੂ ਅੰਗਦ ਸਾਹਿਬ ਜੀ ਦਾ ਜਦੋਂ ਜਨਮ ਹੋਇਆ, ਉਸ ਸਮੇਂ ਬਾਬਰ ਨੇ ਇੱਥੇ ਹਮਲਾ ਕਰਤਾ ਸੀਗਾ। ਜਦੋਂ ਬਾਬਰ ਨੇ ਇੱਥੇ ਹਮਲਾ ਕੀਤਾ ਜੀ, ਤੇ ਇੱਥੇ ਸਾਰਾ ਸਥਾਨ ਹੈ ਜੋ ਉਹਨੇ ਉਜਾੜ ਕੇ ਰੱਖਤਾ ਸੀਗਾ। ਜਦੋਂ ਪਿੰਡ ਉਜੜਨੇ ਸ਼ੁਰੂ ਹੋ ਗਏ, ਸਰਾਏ ਨਾਗਾ ਦਾ ਪਿੰਡ ਉੱਜੜ ਗਿਆ, ਤਾਂ ਲੋਕ ਆਪੋ ਆਪਣੇ ਥਾਵਾਂ ਤੇ ਜਿੱਥੇ ਉਹਨਾਂ ਨੂੰ ਚੰਗਾ ਲੱਗਿਆ ਉੱਥੇ ਚਲੇ ਗਏ, ਇਸ ਸਥਾਨ ਨੂੰ ਛੱਡ ਕੇ ਚਲੇ ਗਏ। ਜੋ ਤਖਤਮਲ ਸੀ ਚੌਧਰੀ, ਉਹ ਮਾਰਿਆ ਗਿਆ। ਉਹਦੀ ਮੌਤ ਤੋਂ ਬਾਅਦ ਫਿਰ ਲੋਕਾਂ ਨੇ ਕਿਹਾ ਕਿ ਹੁਣ ਸਾਡੀ ਰੱਖਿਆ ਕੌਣ ਕਰੇਗਾ, ਸਾਡੀ ਹੁਣ ਸਹਾਇਤਾ ਕੌਣ ਕਰੇਗਾ? ਇਸ ਕਰਕੇ ਉਹਨਾਂ ਨੇ ਇਸ ਸਥਾਨ ਨੂੰ ਛੱਡ ਦਿੱਤਾ ਤੇ ਗੁਰੂ ਅੰਗਦ ਸਾਹਿਬ ਦਾ ਪਰਿਵਾਰ ਵੀ ਇਸ ਸਥਾਨ ਨੂੰ ਛੱਡ ਕੇ ਖਡੂਰ ਸਾਹਿਬ ਦੀ ਧਰਤੀ ਤੇ ਚਲਾ ਗਿਆ। ਇਸ ਸਥਾਨ ਤੇ ਮਹਾਰਾਜ ਗਿਆਰਾਂ ਸਾਲ ਤੱਕ ਰਹੇ ਹਨ। ਉਹਨਾਂ ਨੇ ਇੱਥੇ ਕੌਤਕ ਵੀ ਕੀਤੇ ਹਨ। ਇੱਥੇ ਭੋਰਾ ਸਾਹਿਬ ਵੀ ਪਹਿਲਾਂ ਹੁੰਦਾ ਸੀ, ਜਿਸ ਸਥਾਨ ਤੇ ਮਹਾਰਾਜ ਦਾ ਜਨਮ ਹੋਇਆ। ਪਿੰਡ ਦੇ ਜਦੋਂ ਆਪਾਂ ਅੰਦਰ ਬਾਹਰ ਜਾਂਦੇ ਹਾਂ, ਉੱਥੇ ਦੋ ਗੁਰਦੁਆਰਾ ਸਾਹਿਬ ਆਉਂਦੇ ਹਨ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ। ਪਾਤਸ਼ਾਹੀ ਪਹਿਲੀ ਦਾ ਗੁਰਦੁਆਰਾ ਗੁਰਦੁਆਰਾ ਨਾਨਕਸਰ ਸਾਹਿਬ, ਜਿੱਥੇ ਮਹਾਰਾਜ ਆਪਣੀ ਪਹਿਲੀ ਉਦਾਸੀ ਵੇਲੇ ਆਏ ਸਨ। ਜਦੋਂ ਪਹਿਲੀ ਉਦਾਸੀ ਵੇਲੇ ਮਹਾਰਾਜ ਇੱਥੇ ਆਏ, ਉਸ ਸਮੇਂ ਇੱਥੇ ਇੱਕ ਕੋਹੜੀ ਬਹੁਤ ਕੁਰਲਾ ਰਿਹਾ ਸੀ। ਮਹਾਰਾਜ ਨੇ ਜਦੋਂ ਵੇਖਿਆ ਕਿ ਉਹ ਕੋਹੜੀ ਨੂੰ ਦਰਦ ਹੋ ਰਿਹਾ, ਤੇ ਮਹਾਰਾਜ ਨੇ ਆਪਣੇ ਕੋਲ ਬੁਲਾਇਆ ਤੇ ਕਿਹਾ, ਤੁਹਾਨੂੰ ਕੀ ਤਕਲੀਫ ਹੈ? ਉਹਨੇ ਕਿਹਾ, ਬਈ ਮੈਨੂੰ ਕੋਹੜ ਹੈ। ਮਹਾਰਾਜ ਕਹਿੰਦੇ, ਤੈਨੂੰ ਕੋਹੜ ਹੈ, ਤੈਨੂੰ ਕੋਈ ਆਪਣੇ ਘਰ ਨਹੀਂ ਵਾੜਦਾ, ਤੂੰ ਸਾਡੀ ਸ਼ਰਨ ਆ। ਉਹ ਕਹਿੰਦੇ, ਮਹਾਰਾਜ ਮੇਰਾ ਦੁੱਖ ਕੱਟੋ ਤੁਸੀਂ। ਜਦੋਂ ਮਹਾਰਾਜ ਨੂੰ ਇਹ ਗੱਲ ਕਹੀ ਤੇ ਭਾਈ ਮਰਦਾਨੇ ਨੂੰ ਮਹਾਰਾਜ ਨੇ ਕਿਹਾ ਕਿ ਇਸ ਛੱਪੜੀ ਤੋਂ, ਜਿੱਥੇ ਇੱਕ ਛੱਪੜੀ ਹੁੰਦੀ ਸੀ, ਤੇ ਕੋਹੜੀ ਨੂੰ ਮਹਾਰਾਜ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਹਨੂੰ ਛੱਪੜੀ ਵਿੱਚੋਂ ਕੱਢ ਕੇ ਲਿਆਓ। ਜਦੋਂ ਲਿਆਂਦਾ ਤੇ ਮਹਾਰਾਜ ਨੇ ਉਹਦੇ ਸਿਰ ਤੇ ਮਿਹਰ ਭਰਿਆ ਆਪਣਾ ਹੱਥ ਰੱਖਿਆ ਤੇ ਕੋਹੜੀ ਦਾ ਜੋ ਦਰਦ ਹੈ ਉਹ ਖਤਮ ਹੋ ਗਿਆ, ਉਸ ਦਾ ਕੋਹੜ ਹੈ ਜੋ ਉਹ ਖਤਮ ਹੋ ਗਿਆ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ। ਤੇ ਇਸ ਸਥਾਨ ਤੇ ਗੁਰਦੁਆਰਾ ਨਾਨਕਸਰ ਸਾਹਿਬ ਬਣਿਆ ਹੋਇਆ ਹੈ। ਲੋਕ ਦਰਸ਼ਨ ਕਰਦੇ ਹਨ, ਸੰਗਤਾਂ ਆਉਂਦੀਆਂ ਹਨ, ਮੱਸਿਆ ਪੁੰਨਿਆ ਦੇ ਦਿਹਾੜੇ ਲੱਗਦੇ ਹਨ ਤੇ ਸੰਗਤਾਂ ਦੇ ਜੋ ਕੋਹੜ ਹਨ ਸਰੀਰ ਦੇ ਉਹ ਦੂਰ ਹੁੰਦੇ ਹਨ। ਕਈ ਪ੍ਰਕਾਰ ਦੀਆਂ ਜੋ ਬਿਮਾਰੀਆਂ ਹਨ ਉਹ ਵੀ ਦੂਰ ਹੋ ਜਾਂਦੀਆਂ ਹਨ। ਥੱਲੜੇ ਪਾਸੇ ਗੁਰਦੁਆਰਾ ਚਰਨ ਕਮਲਸਰ ਸਾਹਿਬ, ਜਿੱਥੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖਿਦਰਾਣੇ ਦੀ ਢਾਬ ਤੋਂ ਜਦੋਂ ਮਹਾਰਾਜ ਜੰਗ ਜਿੱਤ ਕੇ ਆਏ ਹਨ, ਮੁਕਤਸਰ ਸਾਹਿਬ ਦੀ ਜੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਇਸ ਸਥਾਨ ਤੇ ਆਏ, ਉਸ ਸਮੇਂ ਇੱਥੇ ਇੱਕ ਜੋਗੀ ਰਹਿੰਦਾ ਹੁੰਦਾ ਸੀ। ਜਦੋਂ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਭਾਈ ਇੱਕ ਜੋਗੀ ਰਹਿੰਦਾ ਹੈ, ਉਹਨੂੰ ਜਾ ਕੇ ਦੱਸੋ ਕਿ ਗੁਰੂ ਗੋਬਿੰਦ ਸਿੰਘ ਜੀ ਆਏ ਹਨ, ਸਾਡਾ ਨਾਂ ਗੁਰੂ ਗੋਬਿੰਦ ਸਿੰਘ ਹੈ, ਅਸੀਂ ਉਹਨੂੰ ਜਾਣਦੇ ਹਾਂ। ਜਦੋਂ ਜਾ ਕੇ ਸਿੰਘਾਂ ਨੇ ਇਹ ਬਾਬਤ ਇਹ ਗੱਲ ਉਹਨਾਂ ਨੂੰ ਦੱਸੀ ਤੇ ਸਿੰਘਾਂ ਨੇ ਜੋਗੀ ਨੂੰ ਜਦੋਂ ਦੱਸਿਆ ਤੇ ਜੋਗੀ ਕਹਿੰਦਾ ਕਿ ਮੈਂ ਪਹਿਲਾਂ ਉਸ ਦੀ ਉਮਰ ਪੁੱਛਣਾ ਚਾਹੁੰਦਾ ਹਾਂ, ਉਸ ਦੀ ਉਮਰ ਕਿੰਨੀ ਹੈ। ਉਸ ਸਮੇਂ ਉਹਨਾਂ ਨੇ ਕਿਹਾ ਕਿ ਸਾਡੇ ਗੁਰੂ ਸਾਹਿਬ ਦੀ ਉਮਰ ਬਿਆਲੀ ਸਾਲ ਹੈ। ਉਹ ਕਹਿੰਦੇ ਮੇਰੀ ਉਮਰ ਤਾਂ ਚੌਦਾਂ ਸੌ ਸਾਲ ਹੋਈ ਪਈ ਹੈ, ਉਹ ਬਿਆਲੀ ਸਾਲ ਦਾ ਮੈਨੂੰ ਕੀ ਉਪਦੇਸ਼ ਕਰੇਗਾ। ਤੇ ਫਿਰ ਸਿੰਘਾਂ ਨੇ ਆ ਕੇ ਮਹਾਰਾਜ ਨੂੰ ਜਦੋਂ ਇਹ ਗੱਲ ਦੱਸੀ ਤੇ ਫਿਰ ਮਹਾਰਾਜ ਕਹਿੰਦੇ ਹੁਣ ਅਸੀਂ ਆਪ ਜਾਂਦੇ ਹਾਂ। ਜਦੋਂ ਮਹਾਰਾਜ ਗਏ ਤੇ ਜਾ ਕੇ ਮਹਾਰਾਜ ਨੇ ਆਪਣੇ ਗੇਜੇ ਵਿੱਚ ਹੱਥ ਪਾਇਆ, ਇੱਕ ਕੰਨ ਦਾ ਜੋ ਕੁੰਡਲ ਹੁੰਦਾ ਹੈ ਉਹ ਉਸ ਦੇ ਅੱਗੇ ਰੱਖ ਦਿੱਤਾ ਤੇ ਕਿਹਾ ਕਿ ਜਿਸ ਸਮੇਂ ਤੁਸੀਂ ਹਰਿਦੁਆਰ ਇਸ਼ਨਾਨ ਕਰ ਰਹੇ ਸੀ, ਉਸ ਸਮੇਂ ਅਸੀਂ ਗੁਰੂ ਨਾਨਕ ਸਾਹਿਬ ਦੇ ਰੂਪ 'ਚ ਉੱਥੇ ਬੈਠੇ ਸਾਂ ਤੇ ਤੁਹਾਡਾ ਇਹ ਕੁੰਡਲ ਹੈ ਜਿਹੜਾ ਉੱਥੇ ਡਿੱਗ ਪਿਆ ਸੀ ਤੇ ਅਸੀਂ ਇਹਨੂੰ ਚੱਕ ਕੇ ਲਿਆਏ ਹਾਂ, ਹੁਣ ਤੁਸੀਂ ਤੁਹਾ- ਸਾਨੂੰ ਪਛਾਣ ਹੀ ਲਿਆ ਹੋਵੇਗਾ। ਜੋਗੀ ਬੜਾ ਖੁਸ਼ ਹੋਇਆ, ਕਹਿੰਦੇ ਮਹਾਰਾਜ ਤੁਸੀਂ ਜਾਣੀ ਜਾਣੋ, ਮੇਰੀ ਮੁਕਤੀ ਕਰੋ, ਮੈਂ ਚੌਦਾਂ ਸੌ ਸਾਲ ਤੋਂ ਤਪੱਸਿਆ ਕਰ ਰਿਹਾ ਹਾਂ, ਮੇਰੀ ਕੋਈ ਮੈਨੂੰ ਮੁਕਤ ਕਰੋ। ਤੇ ਮਹਾਰਾਜ ਨੇ ਫਿਰ ਉਸ ਨੂੰ ਉਪਦੇਸ਼ ਕਰਕੇ ਉਹਨੂੰ ਮੁਕਤ ਕੀਤਾ। ਤੇ ਜੋਗੀ ਨੇ ਕਿਹਾ ਕਿ ਮੇਰਾ ਨਾਂ ਹੋਏਗਾ ਤਾਂ ਮਹਾਰਾਜ ਕਹਿੰਦੇ ਇਸ ਪਿੰਡ ਦੇ ਨਾਂ ਤੋਂ ਤੁਹਾਨੂੰ ਜਾਣਿਆ ਜਾਏਗਾ। ਸਰਾਏ ਨਾਗਾ ਪਹਿਲਾਂ ਮੱਤੇ ਦੀ ਸਰਾਂ ਕਿਹਾ ਜਾਂਦਾ ਸੀ, ਹੁਣ ਸਰਾਏ ਨਾਗਾ ਉਸ ਦਾ ਨਾਮ ਜੋ ਪ੍ਰਚਲਿਤ ਹੋ ਗਿਆ। ਸੋ ਭਾਈ ਇਹ ਇਹ ਜੋ ਇਤਿਹਾਸ ਇਸ ਸਰਾਏ ਨਾਗਾ ਪਿੰਡ ਦਾ ਹੈ ਤੇ ਮਹਾਰਾਜ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਇੱਥੇ ਮੱਸਿਆ ਪੁੰਨਿਆ ਦੇ ਦਿਹਾੜੇ ਤੇ ਆਉਂਦੀਆਂ ਹਨ, ਦਰਸ਼ਨ ਕਰਦੀਆਂ ਹਨ, ਮਹਾਰਾਜ ਸਾਰਿਆਂ ਦੀਆਂ ਇੱਛਾਵਾਂ ਭਾਵਨਾਵਾਂ ਪੂਰੀਆਂ ਕਰਦੇ ਹਨ। ਤੁਸੀਂ ਭਾਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪੁੰਨਿਆ ਦੇ ਦਿਹਾੜੇ ਤੇ ਇੱਥੇ ਆ ਕੇ ਦਰਸ਼ਨ ਕਰੋ ਤੇ ਆਪਣੀਆਂ ਇੱਛਾਵਾਂ ਭਾਵਨਾਵਾਂ ਦੀ ਪੂਰਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।